ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ। ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਸਿੰਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਉਸ ਸਟੇਟ ਨੂੰ ਜਿਹਦਾ ਨਾਂ ਪਾਣੀਆਂ ਤੇ ਹੈ। ਪੰਜ ਆਬ ਬਜਟ ਹੈ ਦੇਸ਼ ਦਾ, ਬਜਟ ਦੇ ਵਿੱਚ ਇੱਕ ਰੁਪਈਆ ਨਹੀਂ, ਰੁਪਈਆ ਤਾਂ ਛੱਡੋ, ਨਾਂ ਹੀ ਨਹੀਂ ਲਿਆ ਵੀ Punjab ਵੀ ਇੱਕ ਸਟੇਟ ਹੈਗੀ ਹੈ। ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੋਂ ਵੀ ਜਿਹੜੀ ਹੈ ਉਹ ਉਹਦਾ ਟਾਈਮ ਬਦਲ ਰਹੇ ਆ, ਜਿਹੜੀ ਕਿ ਵਾਇਆ Punjab ਜਾ ਰਹੀ ਹੈ। ਚਲ Punjab ਦਾ ਨਾਂ ਤਾਂ ਆ ਜਾਂਦਾ ਵਿੱਚ, Punjab ਦਾ ਨਾਂ ਹੀ ਹੈ ਨਹੀਂ ਵਿੱਚ। ਇੱਕ ਉਹ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ। ਹਰ ਰੋਜ਼ ਤਿਰੰਗੇ 'ਚ ਲਿਪਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ, ਤੇ ਉਹਨੂੰ ਤੁਸੀਂ ਇੱਕ ਰੁਪਈਆ ਨਹੀਂ ਦੇ ਰਹੇ, ਉਹਦਾ ਨਾਂ ਨਹੀਂ ਲੈ ਰਹੇ। ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈ। ਤੁਸੀਂ ਸਾਨੂੰ ਕੰਮ ਦੇ ਕੇ ਦੇਖੋ, ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ। ਜਦੋਂ ਕਿਹਾ ਸੀ ਕਿ ਅੰਨ ਦੇ ਭੰਡਾਰ ਭਰਨੇ ਨੇ ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ। ਬਜਟ ਹੈ ਦੇਸ਼ ਦਾ, ਬਜਟ ਦੇ ਵਿੱਚ ਇੱਕ ਰੁਪਈਆ ਨਹੀਂ, ਰੁਪਈਆ ਤਾਂ ਛੱਡੋ, ਨਾਂ ਹੀ ਨਹੀਂ ਲਿਆ ਵੀ Punjab ਵੀ ਇੱਕ ਸਟੇਟ ਹੈਗੀ ਹੈ। ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੋਂ ਵੀ ਜਿਹੜੀ ਹੈ ਉਹ ਉਹਦਾ ਟਾਈਮ ਬਦਲ ਰਹੇ ਆ, ਜਿਹੜੀ ਕਿ ਵਾਇਆ Punjab ਜਾ ਰਹੀ ਹੈ। ਚਲ Punjab ਦਾ ਨਾਂ ਤਾਂ ਆ ਜਾਂਦਾ ਵਿੱਚ, Punjab ਦਾ ਨਾਂ ਹੀ ਹੈ ਨਹੀਂ ਵਿੱਚ। ਇੱਕ ਉਹ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ। ਹਰ ਰੋਜ਼ ਤਿਰੰਗੇ 'ਚ ਲਿਪਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ, ਤੇ ਉਹਨੂੰ ਤੁਸੀਂ ਇੱਕ ਰੁਪਈਆ ਨਹੀਂ ਦੇ ਰਹੇ, ਉਹਦਾ ਨਾਂ ਨਹੀਂ ਲੈ ਰਹੇ। ਉਹਦੀਆਂ ਝਾਕੀਆਂ ਜਿਹੜੀਆਂ ਛੱਬੀ ਜਨਵਰੀ ਦੇ ਪਰੇਡ ਚੋਂ ਕੱਢ ਦਿੰਦੇ ਹੋ, ਰਿਜੈਕਟ ਕਰ ਦਿੰਦੇ ਹੋ, ਤੇ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈਗਾ। ਤੁਸੀਂ ਸਾਨੂੰ ਕੰਮ ਦੇ ਕੇ ਦੇਖੋ, ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ। ਜਦੋਂ ਕਿਹਾ ਸੀ ਕਿ ਅੰਨ ਦੇ ਭੰਡਾਰ ਭਰਨੇ ਨੇ ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ। ਪੰਜਾਬੀਆਂ ਨੇ ਜਿੰਨੀ ਮਿਹਨਤ ਕਰਕੇ ਹਰੀ ਕ੍ਰਾਂਤੀ, ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ। ਹਰੀ ਕ੍ਰਾਂਤੀ ਸਾਨੂੰ ਮਹਿੰਗੀ ਪੈ ਗਈ ਜੀ, ਸੱਤ ਸੱਤ ਸੌ ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ। ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਸਿੰਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਉਸ ਸਟੇਟ ਨੂੰ ਜਿਹਦਾ ਨਾਂ ਪਾਣੀਆਂ ਤੇ ਹੈ। ਪੰਜ ਆਬ, ਪੰਜ ਪਾਣੀ, ਔਰ ਉਹਦੇ ਚੋਂ ਵੀ ਹਿੱਸਾ ਮੰਗੀ ਜਾਂਦੇ ਹੋ, ਰੌਲਾ ਪਾਈ ਜਾਂਦੇ ਹੋ, ਆਹ ਦਿਓ ਜੀ ਸਾਨੂੰ, ਉਹ ਦਿਓ। ਸੋ ਇਸ ਕਰਕੇ Punjab ਦਾ ਪੱਖ ਜਿੱਥੇ ਵੀ ਰੱਖਣਾ ਪਿਆ ਮੈਂ ਦਲੇਰੀ ਨਾਲ ਖੁੱਲ੍ਹ ਕੇ ਰੱਖਦਾ।